ਬਟਾਲਾ ਦੇ ਸਿਨੇਮਾ ਰੋਡ ਦੁਕਾਨ 'ਚ ਚੋਰੀ ਕਰਦੇ ਹੋਏ ਲੋਕਾਂ ਨੇ ਕੀਤੇ ਚੋਰ ਕਾਬੂ, ਮੌਕੇ ਦੀ ਵੀਡੀਓ ਆਈ ਸਾਹਮਣੇ। ਲੰਬੇ ਸਮੇਂ ਤੋਂ ਲੋਕ ਚੋਰੀਆਂ ਤੋਂ ਸਨ ਪਰੇਸ਼ਾਨ। ਬੀਤੀ ਦੇਰ ਰਾਤ ਬਟਾਲਾ ਦੇ ਸਿਨੇਮਾ ਰੋਡ ਤੇ ਮੌਜੂਦ ਕੁਮਾਰ ਬੁੱਕ ਸਟੋਰ ਤੋਂ ਚੋਰੀ ਕਰਦੇ ਹੋਏ ਚੋਰ ਲੋਕਾਂ ਨੇ ਕਾਬੂ ਕੀਤੇ। ਚੋਰ ਫਰਾਰ ਹੋਣ ਵਿੱਚ ਹੋਏ ਕਾਮਯਾਬ। ਕਾਬੂ ਕੀਤੇ ਚੋਰਾਂ ਦੀ ਮੌਕੇ ਦੀ ਵੀਡੀਓ ਆਈ ਸਾਹਮਣੇ। ਪੀੜਤ ਦੁਕਾਨਦਾਰ ਅਤੇ ਲੋਕਾਂ ਦਾ ਕਹਿਣਾ ਸੀ ਕਿ ਚੋਰਾਂ ਵੱਲੋਂ ਦੇਰ ਰਾਤ ਦਰਵਾਜ਼ਾ ਤੋੜ ਕੇ ਕੁਮਾਰ ਬੁੱਕ ਸਟੋਰ 'ਚ ਚੋਰੀ ਕੀਤੀ ਜਾ ਰਹੀ ਸੀ ਅਤੇ ਤਦੇ ਖੜਕਾ ਸੁਣ ਕੇ ਜਦੋਂ ਲੋਕ ਇਕੱਠੇ ਹੋਏ ਤਾਂ ਬਾਹਰ ਨਿਕਲੇ ਤਾਂ ਮੌਕੇ ਤੇ ਲੋਕਾਂ ਨੇ ਦੋ ਚੋਰਾਂ ਨੂੰ ਕਾਬੂ ਕਰ ਲਿਆ ਅਤੇ ਦੋ ਚੋਰ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਏ। ਬਾਕੀ ਕਾਬੂ ਕੀਤੇ ਗਏ ਚੋਰ ਪੁਲਿਸ ਹਵਾਲੇ ਕੀਤੇ ਗਏ ਹਨ। ਉਹਨਾਂ ਕਿਹਾ ਕਿ ਲੋਕ ਇਹਨਾਂ ਚੋਰੀਆਂ ਦੀਆਂ ਵਾਰਦਾਤਾਂ ਤੋਂ ਕਾਫੀ ਪਰੇਸ਼ਾਨ ਸਨ। ਉਹਨਾਂ ਕਿਹਾ ਕਿ ਦੇਰ ਰਾਤ ਤਾਂ ਜ਼ਿਆਦਾ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਚੋਰਾਂ ਦੇ ਗਰੋਹਾਂ ਨੂੰ ਨਕੇਲ ਪਾ ਕੇ ਸਖਤੀ ਵਰਤੀ ਜਾਵੇ।
ਤੇ ਚੋਰੀ ਹੋਈ ਭਾਜੀ ਰਾਤੀ 2 ਵਜੇ, ਚੋਰ ਪੈ ਗਏ ਅੰਦਰ, ਤਾਲੇ ਤੋੜੇ ਤੋੜੇ, ਤਾਲੇ ਸਰੀਆ ਤੋੜੀ, ਥੱਲੇ ਵੜਨ ਦੀ ਕੋਸ਼ਿਸ਼ ਕੀਤੀ ਜੇ। ਅੱਗੇ ਵੀ ਇਦਾਂ ਕੁੱਤੇ ਏਸੀ ਦੀ ਪਾਈਪਾਂ ਕੱਟ ਕੇ ਲੈ ਗਏ ਸੀ। ਤੇ ਇਸ ਮੈਂ ਕੀ ਹੈਗੇ ਨਸ਼ੇੜੀ ਹੈਗੇ, ਇਹਨੂੰ ਪੁਲਿਸ ਨੂੰ ਸੱਦੋ, ਫਿਰ ਉਹ ਛੱਡ ਦਿੰਦੇ, ਇਦਾਂ ਕਰਦੇ ਯਾਰ। ਕੁਮਾਰ ਬਕੌਲ ਸਿਨੇਮਾ ਰੋਡ ਹੈਗੀ ਹੈ, ਕਿਤਾਬਾਂ ਦੀ ਦੁਕਾਨ 'ਤੇ।
ਬੰਦੇ ਫੜ ਲਏ?
ਬੰਦੇ ਫੜ ਲਏ, ਥਾਣੇ ਬੰਦ ਹੈਗੇ।
ਕਿੰਨੇ ਨੇ ਸੀ?
ਦੋ ਤਿੰਨ ਜਣੇ ਹੈਗੇ ਸੀ, ਦੋ ਬੰਦੇ ਫੜੇ ਗਏ।
ਕਿੱਧਰੋਂ ਦੀ ਆਏ ਸੀ?
ਬਸ ਆ ਪਾਸੇ ਨਵਾਂ ਗੁਆਂਢੀਆਂ ਪਾਸੇ ਆਂਦੇ ਜੇ, ਕੰਧ ਨਾਲ ਨੀਵੀਂ ਹੈਗੀ, ਇੱਥੋਂ ਚੜ੍ਹ ਆਂਦੇ।
ਉਹਨੇ ਪਿੱਛੋਂ ਤਾਲਾ ਤੋੜ ਕੇ ਆਏ ਜੀ।
ਤੇ ਉਹ ਕਹਿੰਦੇ ਆ ਸੀਸੀਟੀਵੀ ਵੀਡੀਓ ਵੀ ਹੈਗੀ ਤੁਹਾਡੇ?
ਸੀਸੀਟੀਵੀ ਹੈਗੀ, ਜਦੋਂ ਤਾਲਾ ਟੁੱਟ ਗਏ।
ਕੋਈ ਲੈ ਕੇ ਕੁਛ ਲੈ ਕੇ ਗਏ ਕਿ
ਕੈਮ ਨਹੀਂ, ਤੇ ਲੈ ਕੇ ਕੁਛ ਨਹੀਂ ਗਏ, ਹਲੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਹਲੇ ਕੁਝ ਲੈ ਨਹੀਂ ਗਏ।
ਸਮਾਨ ਇਕੱਠਾ ਕੀਤਾ, ਬਾਅਦ ਤੋੜ ਤਾੜ ਕੇ। ਰਾਤੀ ਜਿਹੜੀ ਘਟਨਾ ਹੋਈ ਆ, ਇਧਰੋਂ ਦਰਵਾਜ਼ਾ ਤੋੜ ਕੇ, ਬੋਬੀ ਦੇ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਆਏ ਆ, ਇੰਟਰ ਹੋਏ ਆ। ਆਹ ਤਾਰਾਂ ਵੱਢੀਆਂ ਵੇਖੋ ਸਾਰੀਆਂ ਪਈਆਂ, ਇਸ ਆਹ ਤਾਰ ਦੂਜੀ ਪਈ ਏਸੀ ਦੀ ਤਾਰ ਇਹ ਪਈਆਂ ਵਾ। ਉਹ ਜਦੋਂ ਖੜਾਕ ਆਇਆ ਤੇ ਸਾਨੂੰ ਫੋਨ ਆ ਗਿਆ ਤੇ ਬਾਅਦ 'ਚ ਦੋ ਚੋਰ ਫੜੇ ਗਏ।
ਰਾਤੀ ਟੋਟਲ ਕਿੰਨੇ ਘਰਾਂ 'ਚ ਦੁਕਾਨਾਂ 'ਚ ਚੋਰੀ ਹੋਣ ਲੱਗੇ?
ਘੱਟੋ ਘੱਟ 7-8 ਥਾਂ ਤੋਂ ਚੋਰੀ ਹੋ ਗਈ ਹੈ, ਸੱਤ ਇੱਥੇ ਲਾਗੇ ਲਾਗੇ ਹੀ। ਕਿ ਟੂਟੀਆਂ ਲਾਥੀਆਂ ਕਿਸੇ ਦੇ ਕੀ ਹੱਥ ਦੂਜੇ ਬੰਨੇ ਆ, ਉਹ ਗਲੀ ਜਿਹੜੀ ਕੋਈ ਵੱਜੀ ਆ, ਉੱਥੇ LED ਵੀ ਆਪਣਾ ਗੀਜ਼ਰ ਵਗੈਰਾ ਲਾ ਕੇ ਲੱਗੇ।
ਬੰਦੇ ਫੜੇ ਗਏ?
ਉਹ ਮੈਂ ਥਾਣੇ ਫੋਨ ਕੀਤਾ, ਕਹਿੰਦੇ ਦੋ ਬੰਦੇ ਫੜ ਕੇ ਜੇਲ੍ਹ ਭੇਜਤੇ ਆ ਤੇ ਦੋ ਬੰਦੇ ਫੜਨ ਵਾਲੇ ਆ।
ਜਿਹੜੇ ਰਾਤੀ ਜਿਹੜੇ ਰਾਤੀ ਫੜੇ?
ਉਸ ਮੁਕੱਦਮੇ 'ਚ। ਨਹੀਂ, ਰਾਤੀ ਵਾਲੇ ਨੀ, ਰਾਤੀ ਥਾਣੇ ਲੈ ਗਏ ਰਾਤ ਦੇ।
ਰਾਤੀ ਫੜੇ ਗਏ?
ਹਾਂਜੀ, ਰਾਤੀ ਫੜੇ ਦੋ ਬੰਦੇ ਤੇ ਉਹ ਥਾਣੇ ਵਾਲੇ ਲੈ ਗਏ।
ਕੀ ਨਾਮ ਭਾਈ ਜੀ?
ਮੇਰਾ ਨਾਮ ਬਬਲਾ ਭਾਜੀ, ਮੈਂ ਸਿਨੇਮਾ ਰੋਡ ਦਾ ਨਿਵਾਸੀ ਹੈਗਾ ਵਾਂ। ਤੇ ਰਾਤੀ 12:30 ਵਜੇ ਨਾ ਮੈਨੂੰ ਭਾਬੀ ਦਾ ਫੋਨ ਆਇਆ ਨਾਲ ਦੇ ਗਵਾਂਢੀਆਂ ਦਾ ਕਿ ਕੁਮਾਰ ਦੀ ਦੁਕਾਨ ਦੇ ਉੱਤੇ ਠੱਕ ਠੱਕ ਦੀ ਆਵਾਜ਼ ਆਣ ਡਈ ਆ। ਮੈਂ ਇੱਥੇ ਜਦੋਂ ਆ ਕੇ ਦੇਖਿਆ ਤੇ ਮੈਨੂੰ ਪਤਾ ਲੱਗਾ ਕਿ ਤੇ ਇੱਥੇ ਚੋਰ ਵੜਿਆ ਦਾ ਹੈ। ਠੀਕ ਹੈ, ਅਸੀਂ ਆ ਕੇ ਸਾਰੇ ਪਾਸੇ ਤਲਾਸ਼ੀ ਕੀਤੀ, ਮੈਂ ਇੱਕ ਬੰਦੇ ਨੂੰ ਖੁਦ ਕੰਧ ਟੱਪਦੇ ਵੇਖਿਆ। ਉਸ ਤੋਂ ਬਾਅਦ ਮੇਰੀ ਆਵਾਜ਼ ਸੁਣ ਕੇ ਸਾਰਾ ਮਹੱਲਾ ਇਕੱਠਾ ਹੋਇਆ ਜੇ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ। ਦੋ ਬੰਦੇ ਫੜੇ ਗਏ ਆ। ਇੱਕ ਦਾ ਨਾਂ ਦਿਨੇਸ਼ ਹੈ, ਉਹ ਝੌਂਪੜਪੱਟੀ ਦਾ, ਆਪ ਖੁਦ ਕਬੂਲ ਕਰਦਾ ਪਿਆ ਕਿ ਮੈਂ ਝੌਂਪੜਪੱਟੀ ਦਾ ਵਾਂ, ਤੇ ਦੂਸਰੇ ਦਾ ਨਾਮ ਮੈਨੂੰ ਨਹੀਂ ਪਤਾ ਹੈਗਾ। ਬਾਕੀ ਉਹਨਾਂ ਨੇ ਤਾਲੇ ਤੂਲੇ ਤੋੜੇ ਦੇ, ਅਗਲੇ ਸਮਾਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਸਮਾਨ ਨਹੀਂ ਲੈ ਜਾ ਪਾਏ। ਮੌਕੇ ਤੇ ਆਪਾਂ ਵਾਰਦਾਤ ਤੇ ਹੱਥ ਪਾ ਲਿਆ ਸੀ।